ਇੱਕ ਮਿੰਟ, ਇੱਕ ਮਿੰਟ।
ਆਪਾਂ ਅਠਾਰਾਂ ਹਜ਼ਾਰ ਕੀਮਤ ਦੇ ਜੀ।
ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ YouTube Kingra dairy farm ਤੇ। ਜਿਹੜੇ ਜਿਹੜੇ ਵੀਰ ਮੇਰੇ ਚੈਨਲ ਨਾਲ ਨਵੇਂ ਜੁੜੇ ਆ, ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਆ ਕਰੋ। ਇਦਾਂ ਦੀ ਵੀਡੀਓ ਬਣਾਉਣ ਵਾਸਤੇ ਸੰਪਰਕ ਨੰਬਰ ਹੈਗਾ ਜੀ ਪਚਾਨਵੇਂ ਜ਼ੀਰੋ ਇੱਕ ਛੇ ਚੌਂਤੀ ਤਿੰਨ ਦੋ ਤਿੰਨ, ਪਚਾਨਵੇਂ ਜ਼ੀਰੋ ਇੱਕ ਛੇ ਚੌਂਤੀ ਤਿੰਨ ਦੋ ਤਿੰਨ। ਅੱਜ ਆਪਾਂ ਲਹਿਰਾ ਬੇਗਾ ਮੰਡੀ ਤੇ ਪਹੁੰਚੇ ਆ। ਇੱਥੇ ਆ ਬੱਕਰੇ ਦਾ ਸੌਦਾ ਹੋਇਆ ਇੱਕ, ਲੈਣ ਵਾਲਾ ਤੇ ਖਰੀਦਣ ਵਾਲਾ ਤੇ ਵੇਚਣ ਵਾਲਿਆਂ ਤੋਂ ਜਾਣਕਾਰੀ ਲੈ ਕੇ ਦੱਸਦੇ ਆ। ਵੇਚਣ ਵਾਲਾ ਵੀਰ ਕਿਹੜਾ ਤੁਸੀਂ ਆ ਜੀ?
ਹਾਂਜੀ।
ਕਿਹੜਾ ਪਿੰਡ ਆਪਣਾ?
ਆਪਣਾ ਉੱਗੋ ਕੇ ਪਿੰਡ ਹੈ ਜੀ, ਤਪਾ ਮੰਡੀ ਕੋਲ, ਜ਼ਿਲ੍ਹਾ ਬਰਨਾਲਾ ਜੀ।
ਜ਼ਿਲ੍ਹਾ? ਤਹਿਸੀਲ?
ਤਪਾ ਜੀ।
Mobile number?
ਅਠਾਨਵੇਂ ਸੱਤ ਸੌ ਇਕਾਹਠ ਬਿਆਸੀ ਦੋ ਸੌ ਪੈਂਤੀ।
ਇਹ ਬੱਕਰਾ ਕਿੰਨੇ ਦਾ ਵੇਚਿਆ?
ਆਪਾਂ ਪੈਂਹਠ ਸੌ ਦੇ ਵਿੱਚ ਜੀ।
ਪੈਂਹਠ ਸੌ ਦਾ। ਤੇ ਖਰੀਦਣ ਵਾਲੇ ਵੀਰ ਕਿਹੜੇ ਆ?
ਆ ਬਾਈਆਂ ਦੀ।
ਆਪਣਾ ਨਾਮ ਤੇ ਐਡਰੈਸ ਦੱਸੋ ਜੀ।
ਮੁਹੰਮਦ ਸ਼ਹਿਬਾਜ਼ ਜੀ, ਮਲੇਰਕੋਟਲਾ ਸ਼ਹਿਰ, ਮਲੇਰਕੋਟਲਾ।
ਮਲੇਰਕੋਟਲਾ?
ਜੀ ਸਰ।
ਜ਼ਿਲ੍ਹਾ ਤਹਿਸੀਲ ਕਿਹੜੀ ਆ?
ਮਲੇਰਕੋਟਲਾ ਹੀ ਹੈ ਜੀ। ਜ਼ਿਲ੍ਹਾ ਮਲੇਰਕੋਟਲਾ।
Mobile number?
ਅਠਾਨਵੇਂ ਸੱਤ ਸੌ ਇਕਿਆਸੀ ਉਣੰਜਾ ਤਿੰਨ ਸੌ ਇਕੱਤੀ।
ਕਿੰਨੇ ਦਾ ਖਰੀਦਿਆ ਬੱਕਰਾ?
ਪੈਂਹਠ ਸੌ ਰੁਪਏ ਦਾ ਖਰੀਦਿਆ ਜੀ ਆਪਾਂ।
ਪੈਂਹਠ ਸੌ ਦਾ।
ਹਾਂਜੀ।
ਕਿੰਨੀ ਉਮਰ ਆ ਵੀਰੇ ਇਹਦੀ?
ਇਹਦੀ ਢਾਈ ਕਿ ਤਿੰਨ ਮਹੀਨੇ ਹੈਗੇ ਮੋਟੇ ਜੀ।
ਕਿੰਨੇ ਕੁ?
ਢਾਈ ਤਿੰਨ ਕੁ ਮਹੀਨੇ ਉਮਰ ਆ ਜੀ। ਕਿੰਨੇ ਦਾ ਸੌਦਾ ਹੋਇਆ?
ਪੈਂਹਠ ਸੌ ਰੁਪਏ ਦਾ।
ਪੈਂਹਠ ਸੌ ਦਾ, ਪੈਂਹਠ ਸੌ ਸੌਦਾ ਹੋਇਆ। ਦੇਖੋ ਜੀ ਬੱਕਰਾ ਗੁਲਾਬੀ ਚਮੜੀ ਚ ਆਉਂਦਾ, ਕੰਨ ਤੇ ਨੱਕ ਦੇਖਣ ਵਾਲੀ ਚੀਜ਼ ਆ ਇੱਕ।
ਗੁਲਾਬੀ ਚਮੜੀ ਜਾਂਦਾ ਜੀ।
ਜਿਹੜੇ ਵੀਰ ਪਾਰਖੂ ਆ ਉਹੀ ਪਰਖ ਸਕਦੇ ਆ। ਦਰਸ਼ਨ ਕਰੋ, ਜਾਣੋ ਜੀ ਇੱਕ ਦੇਖਣ ਯੋਗ ਚੀਜ਼ ਆ। ਦੁਬਾਰਾ ਫੇਰ ਬੇਨਤੀ ਕਰਦੇ ਆ।
ਫੋਟੋ ਲੈ ਲਾ ਸਾਰਿਆਂ ਦੀ, ਫੋਟੋ ਸਾਰਿਆਂ ਦੀ ਲੈ ਲਾ।
ਹਾਂਜੀ, ਆ ਸਾਰੇ ਜਿਹੜੇ ਵੀਰ ਮੇਰੇ ਚੈਨਲ ਨਾਲ ਜੁੜੇ ਆ, ਇਹਨਾਂ ਦੇ ਦਰਸ਼ਨ ਕਰੋ ਬੱਕਰ ਮੰਡੀ ਦੇ ਵਿੱਚ, ਲਹਿਰਾ ਬੇਗਾ ਬੱਕਰ ਮੰਡੀ ਦੇ ਵਿੱਚ।
ਬਠਿੰਡਾ ਰੋਡ ਦੇ ਉੱਪਰ ਐਵੇਂ ਦੱਸ ਦਿਆ ਕਰੋ।
ਹਾਂਜੀ, ਇਹ ਬੱਕਰ ਮੰਡੀ ਆ ਜਿਹੜੀ ਰਾਮਪੁਰਾ ਤੋਂ ਬਠਿੰਡਾ ਰੋਡ ਦੇ ਵਿੱਚ, ਲਹਿਰਾ ਬੇਗਾ ਪਿੰਡ ਦੇ ਵਿੱਚ ਸੜਕ ਦੇ ਉੱਪਰ ਹੀ ਸਥਿਤ ਆ। ਹਾਂਜੀ, ਬਾਕੀ ਪਿਛਲੀ ਵਾਰ ਮੈਂ ਇਹਦੇ ਨੰਬਰ ਵਗੈਰਾ ਵੀ ਲਾਇਆ ਸੀਗਾ। ਜਿਹੜੇ ਵੀਰ ਬੱਕਰੀ ਦੇ ਸਭ ਆਪਣਾ ਮੰਡੀ ਵੱਲੋਂ ਕਰਾਉਂਦੇ ਆ, ਸਾਰਿਆਂ ਦਾ ਧੰਨਵਾਦ। ਓਕੇ ਬਾਏ, ਸਤਿ ਸ਼੍ਰੀ ਅਕਾਲ।